ਬਠਿੰਡਾ ਦੇ ਅੰਦਰ ਦਿਨ ਦਿਹਾੜੇ ਰਿਲਾਇੰਸ ਪੰਪ ਦੇ ਕਰਿੰਦੇ ਤੋਂ ਕੀਤੀ ਪੰਜ ਲੱਖ ਰੁਪਏ ਦੀ ਲੁੱਟ। ਲੁੱਟ ਕੇ ਲੁਟੇਰੇ ਹੋਏ ਫਰਾਰ। ਪੁਲਿਸ ਖੰਗਾਲ ਰਹੀ ਹੈ ਸੀਸੀਟੀਵੀ ਕੈਮਰੇ। ਡੀਐਸਪੀ ਦਿਹਾਤੀ ਹਿਨਾ ਗੁਪਤਾ ਅਤੇ ਡੀਐਸਪੀ ਡੀ ਰਜੇਸ਼ ਸ਼ਰਮਾ ਪਹੁੰਚੇ ਮੌਕੇ ਤੇ, ਕਰ ਰਹੇ ਆ ਮਾਮਲੇ ਦੀ ਜਾਂਚ। ਮਾਮਲਾ ਬਠਿੰਡਾ ਦੇ ਪਿੰਡ ਜੋਧਪੁਰ ਰੋਮਾਣਾ ਤੋਂ ਜੱਸੀ ਪੌਵਾਲੀ ਨੂੰ ਜਾਂਦੀ ਸੜਕ ਦਾ, ਜਿੱਥੇ ਜੋਧਪੁਰ ਰੋਮਾਣਾ ਦੇ ਇੱਕ ਰਿਲਾਇੰਸ ਪੰਪ ਆਪਣਾ ਪੰਪ ਦਾ ਕਰਿੰਦਾ ਜੋ ਆਪਣਾ ਕੈਸ਼ ਲੈ ਕੇ ਜੱਸੀ ਚੌਂਕ ਦੇ ਵਿੱਚ ਆਪਣੇ ਦੂਸਰੇ ਪੰਪ ਦੇ ਉੱਤੇ ਜਾ ਰਿਹਾ ਸੀ। ਉਸ ਦੇ ਬੈਗ ਦੇ ਵਿੱਚ ਪੰਜ ਲੱਖ ਰੁਪਇਆ ਸੀ ਅਤੇ ਉੱਥੇ ਕੈਸ਼ ਵੈਨ ਆਉਂਦੀ ਸੀ, ਜਿੱਥੇ ਉਹ ਹਰ ਰੋਜ਼ ਹੀ ਇਸ ਤਰ੍ਹਾਂ ਦਾ ਵੀ ਆਪਣਾ ਆਪਣਾ ਕੈਸ਼ ਲੈ ਕੇ ਉੱਧਰ ਆਪਣੇ ਮੋਟਰਸਾਈਕਲ 'ਤੇ ਜਾਂਦਾ ਸੀ। ਲੇਕਿਨ ਜਦ ਇਹ ਆਪਣਾ ਕੈਸ਼ ਲੈ ਕੇ ਜੋਧਪੁਰ ਰੋਮਾਣੇ ਤੋਂ ਚੱਲਿਆ ਤਾਂ ਅੱਗੇ ਉਸਦੇ ਸੰਨ ਵਿਚਾਲੇ ਇੱਕ ਮੋੜ ਪੈਂਦਾ ਹੈ, ਜਿੱਥੇ ਜਾ ਕੇ ਉਸ ਨੂੰ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਘੇਰ ਲਿਆ ਗਿਆ ਅਤੇ ਉਸਦੇ ਇੱਕ ਰਾਡ ਮਾਰੀ। ਉਹਨਾਂ ਦੇ ਕੋਲ ਇੱਕ ਲੋਹੇ ਦਾ ਘਣ ਵੀ ਸੀ ਅਤੇ ਦੋ ਹੋਰ ਵਿਅਕਤੀ ਜਿਹੜੇ ਝਾੜੀਆਂ ਦੇ ਵਿੱਚ ਲੁਕੇ ਹੋਏ ਸਨ, ਉਹ ਵੀ ਉਸਦੇ ਨਾਲ ਆ ਗਏ ਅਤੇ ਉਸ ਦੇ ਕੋਲੋਂ ਬੈਗ ਖੋਹ ਲਿਆ ਗਿਆ। ਉਸ ਤੋਂ ਬਾਅਦ ਉਸਨੇ ਭੱਜ ਕੇ ਆਪਣੀ ਜਾਨ ਬਚਾਈ। ਬਠਿੰਡਾ ਦੇ ਅੰਦਰ ਇਹ ਵੱਡੀ ਲੁੱਟ ਹੈ, ਕਿਉਂਕਿ ਰਿਲਾਇੰਸ ਆਪਣਾ ਪੰਪ ਦਾ ਇੱਕ ਕਰਿੰਦਾ ਸੀ ਜੋ ਆਪਣਾ ਕੈਸ਼ ਲੈ ਕੇ ਦੂਸਰੇ ਪੰਪ ਤੇ ਜਾ ਰਿਹਾ ਸੀ ਤੇ ਜਿਸ ਦੇ ਕੋਲੋਂ ਪੰਜ ਲੱਖ ਰੁਪਏ ਦੀ ਲੁੱਟ ਲੁਟੇਰਿਆਂ ਵੱਲੋਂ ਕੀਤੀ ਗਈ, ਜੋ ਪੰਜ ਲੁਟੇਰੇ ਆਪਣਾ ਦੱਸੇ ਜਾ ਰਹੇ ਹਨ। ਇਸ ਮੌਕੇ ਤੇ ਡੀਐਸਪੀ ਦਿਹਾਤੀ ਹਿਨਾ ਗੁਪਤਾ, ਡੀਐਸਪੀ ਡੀ ਰਜੇਸ਼ ਆਪਣਾ ਰਜੇਸ਼ ਸ਼ਰਮਾ ਅਤੇ ਉਸ ਦੇ ਨਾਲ ਸੀਆਈਏ ਵਨ, ਸੀਆਈਏ ਟੂ ਦੀ ਪੁਲਿਸ ਪਾਰਟੀ ਵੀ ਮੌਕੇ ਤੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਇਹ ਬਠਿੰਡਾ ਦੇ ਅੰਦਰ ਦਿਨ ਦਿਹਾੜੇ ਇੱਕ ਆਪਣਾ ਰਿਲਾਇੰਸ ਪੰਪ ਦੇ ਕਰਿੰਦੇ ਤੋਂ ਲੁੱਟ ਕੀਤੀ ਗਈ ਹੈ ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕੁਝ ਲੋਕਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ, ਕਿਉਂਕਿ ਇੱਕ ਆਪਣਾ ਇਸ ਇਸੇ ਪੰਪ ਦੇ ਉੱਤੇ ਇੱਕ ਵਿਅਕਤੀ ਪਹਿਲਾਂ ਵੀ ਆਪਣਾ ਕੰਮ ਕਰਦਾ ਸੀ, ਉਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਪੁੱਛਗਿੱਛ ਦੇ ਲਈ ਤੇ ਹੋਰ ਵੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਏਰੀਏ ਦੇ ਲੋਕ ਤੇ ਨਾਲ ਪੁਲਿਸ।
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮੀਤ ਜੈਲਦਾਰ ਜੱਸੀ ਹੈ, ਪੋਲੀ ਮੇਰਾ ਪਿੰਡ ਆ।
ਕੀ ਮਾਮਲਾ ਹੋਇਆ ਇੱਥੇ?
ਤੇ ਮਤਲਬ ਹੁਣੇ ਸਾਨੂੰ ਪਤਾ ਲੱਗਿਆ ਨਾ ਵੀ ਇੱਥੇ ਲੁੱਟ ਹੋਈ ਹੈ। ਕੋਈ ਰਿਲਾਇੰਸ ਪੰਪ ਤੋਂ ਨਾ ਕੋਈ ਬੰਦਾ ਆ ਰਿਹਾ ਸੀਗਾ। ਇਹ ਮੋੜ ਪੈਂਦਾ ਥੋੜਾ ਜਿਹਾ ਇੱਥੇ, ਮਤਲਬ ਅਮ, ਦਰਖਤ ਬੂਝਿਆ ਥੋੜਾ ਜਿਹਾ ਰੋਜਾ ਹੈ ਜਗ੍ਹਾ, ਤੇ ਇੱਥੇ ਦੋ ਮਤਲਬ ਕਿਸੇ ਬੰਦੇ ਨੇ ਘੇਰ ਕੇ ਉਹ ਤੋਂ ਪੰਜ ਲੱਖ ਦੀ ਲੁੱਟ ਕਰੀ ਆ। ਤੇ ਉਹ ਮੁੰਡੇ ਮਤਲਬ ਮਗਰ ਮਗਰ ਵੀ ਪੈ ਗਏ ਸੀ, ਉਹ ਖੇਤ ਖੂਤ ਚ ਭੱਜ ਗਿਆ, ਪਰ ਉਹ ਪੈਸੇ ਖੋਹ ਕੇ ਲੈ ਗਏ ਬੰਦੇ। ਚਾਰ ਪੰਜ ਬੰਦੇ ਦੱਸਦੇ ਵੀ ਦੋ ਤਿੰਨ ਮੋਟਰਸਾਈਕਲਾਂ ਤੇ ਸੀਗੇ ਤੇ ਇੱਥੋਂ ਲੁੱਟ ਕੇ ਭੱਜ ਗਏ।
ਕਿੰਨੇ ਕੁ ਬੰਦੇ ਸੀ?
ਪੰਜ ਕੁ ਬੰਦੇ ਦੱਸਦੇ।
ਕਿਹੜੀ ਸੜਕ ਹੈ ਇਹ?
ਇਹ ਜਸ- ਅਹ ਜੋਧਪੁਰ ਤੋਂ ਜੱਸੀ ਰੋਡ ਹੈ ਜੀ, ਤਲਵੰਡੀ ਰੋਡ ਨੂੰ ਟੱਚ ਕਰਦਾ ਇਹ। ਜ਼ਿਆਦਾਤਰ ਉਹ ਤਾਂ ਟ੍ਰੈਫਿਕ ਰਹਿੰਦਾ, ਪਰ ਇਸ ਜਗ੍ਹਾ ਤੇ ਦੁਪਹਿਰੇ ਜੇ ਕਰਕੇ ਜਗ੍ਹਾ ਸੁੰਨੀ ਸੀ।
ਜੀ ਮੈਮ, ਕੀ ਮਾਮਲਾ ਹੋਇਆ ਅੱਜ?
ਸਾਨੂੰ ਇੱਕ ਕਾਲ ਰਿਸੀਵ ਹੋਈ ਹੈ ਇੱਕ ਸੌ ਬਾਰਾਂ ਤੇ ਤਜਿੰਦਰ ਸਿੰਘ ਨਾਮ ਦੇ ਵਿਅਕਤੀ ਤੋਂ ਕਿ ਉਹ ਇੱਕ ਪੈਟਰੋਲ ਪੰਪ ਤੇ ਕੰਮ ਕਰਦਾ ਹੈ ਰਿਲਾਇੰਸ ਦੇ। ਉੱਥੋਂ ਆਪਣੇ ਦੂਜੇ ਪੈਟਰੋਲ ਪੰਪ ਤੇ, ਜੋ ਕਿ ਜੱਸੀ ਮੋਹਾਲੀ ਸਥਿਤ ਹੈ, ਉੱਥੇ ਕੈਸ਼ ਲੈ ਕੇ ਜਾ ਰਿਹਾ ਸੀ ਜਮ੍ਹਾਂ ਕਰਾਉਣ ਲਈ, ਤੇ ਜਦੋਂ ਰਸਤੇ 'ਚ ਜਾ ਰਿਹਾ ਸੀ, ਉਹਨੂੰ ਦੋ ਮੋਟਰਸਾਈਕਲ ਤੇ ਪੰਜ ਬੰਦੇ ਸਵਾਰ ਸੀਗੇ, ਉਹਨਾਂ ਨੇ ਰੋਕ ਕੇ ਉਹਦੇ ਸੱਟਾਂ ਮਾਰ ਕੇ ਕੈਸ਼ ਖੋਹ ਕਰਕੇ ਉਹ ਫਰਾਰ ਹੋ ਗਏ। ਸਾਡੀ ਅ, ਸਦਰ ਟੀਮ ਦੀਆਂ ਪੁਲਿਸ ਇੱਥੇ ਆ ਗਈ ਹੈ। ਆਪਾਂ ਵੱਖ-ਵੱਖ ਟੀਮਾਂ ਬਣਾ ਕੇ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਹਾਂ ਤੇ ਜੋ ਵੀ ਅੱਗੇ ਬਣਦੀ ਤਫਤੀਸ਼ ਉਹ ਆਪਾਂ ਕਰਾਂਗੇ।
ਕਿੰਨਾ ਕੈਸ਼ ਸੀ?
ਪੰਜ ਲੱਖ ਦੱਸ ਰਹੇ ਜੀ।
ਕੋਈ ਜਾਂ ਫਿਰ ਹਿਰਾਸਤ ਵੀ ਲਿਆ ਕੋਈ ਬੰਦਾ, ਕੋਈ ਪਤਾ?
ਨਹੀਂ, ਹਲੇ ਨਹੀਂ ਜੀ, ਹਲੇ ਚੱਲ ਰਿਹਾ, ਹਲੇ ਹੋਈ ਹੈ ਘਟਨਾ, ਆਪਾਂ ਕਰ ਰਹੇ ਹਾਂ। ਤਫਤੀਸ਼ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੇ, ਕਿਹੜੀ ਰੋਡ ਤੇ ਹੈ ਇਹ?
ਇਹ ਹੈਗੇ ਜੀ ਜਦੋਂ ਆਪਾਂ ਜੋਧਪੁਰ ਰੋਮਾਣਾ ਤੋਂ ਜੱਸੀ ਪੋਵਾਲੀ ਜਾਂਦੇ ਆ, ਫਾਟਕਾਂ ਦੇ ਨੇੜੇ।
ਸਰ, ਕੀ ਮਾਮਲਾ ਹੈ ਇੱਥੇ ਆਪਣਾ?
ਕੰਟਰੋਲ ਰੂਮ ਬਠਿੰਡਾ ਤੋਂ ਸਵੇਰੇ ਇਤਲਾਹ ਮਿਲੀ ਸੀਗੀ ਕਿ ਵੀ ਇੱਕ ਬੰਦਾ ਜਿਹੜਾ ਮੰਡ ਜੋਧਪੁਰ ਪਿੰਡ ਹੈਗਾ ਥਾਣੇ ਸਦਰ ਦੇ ਵਿੱਚ, ਉਤੋਂ ਕੈਸ਼ ਲੈ ਕੇ ਜਾ ਰਿਹਾ ਸੀਗਾ ਤੇ ਸਦਰ ਥਾਣੇ ਦੇ ਇਲਾਕੇ 'ਚ ਹੀ ਫਾਟਕਾਂ ਤੋਂ ਪਹਿਲਾਂ ਉਸ ਨੂੰ ਅਣਪਛਾਤੇ ਬੰਦੇ ਨੇ ਖੋਹ ਕਰ ਲਈ ਆ। ਉਹ ਇਤਲਾਹ ਮਿਲਣ ਤੇ ਮੌਕੇ ਤੇ ਮੈਂ ਆਇਆ, ਡੀਐਸਪੀ ਸਦਰ ਬਠਿੰਡਾ ਸੁਜਾਤੀ ਮੈਡਮ ਹੈਨਾ ਜੀ ਆਏ ਨੇ ਤੇ ਉਹ ਅਸੀਂ ਜਿਹੜੀ ਟੀਮਾਂ ਆਈਆਂ ਨੇ ਵੱਖਰੀ ਵੱਖਰੀਆਂ ਨੇ। ਆ ਕੇ ਅਸੀਂ ਮੁਦਈ ਜਿਹੜਾ ਵਿਕਟਮ ਆ, ਜਿਹਨਾਂ ਵਾਰਦਾਤ ਹੋਈ ਆ, ਅਸੀਂ ਉਹਨੂੰ ਮਿਲਿਆ, ਉਹਦੀ ਗੱਲਬਾਤ ਸੁਣੀ ਆ। ਇਹਨੂੰ ਦੱਸਿਆ ਵੀ ਪੰਜ ਬੰਦੇ ਸੀ ਟੋਟਲ, ਦੋ ਇੱਕ ਗਰੁੱਪ 'ਚ ਸੀ, ਤਿੰਨ ਇੱਕ ਗਰੁੱਪ 'ਚ ਸੀਗਾ। ਉਹਨਾਂ ਕੋਲ ਲੋਹੇ ਦੀ ਰਾਡ ਸੀ, ਪਾਈਪ ਲੋਹ ਤੇ ਇੱਕ ਘਣ ਸੀਗਾ ਤੇ ਉਹ ਦੋ ਝਾੜੀਆਂ 'ਚ ਲੁਕੇ ਹੋਏ ਸੀ। ਜਦੋਂ ਅਚਾਨਕ ਹੀ ਮੂਹਰੇ ਆ ਕੇ ਇਹਨੂੰ ਰੋਕ ਲਿਆ ਤੇ ਸੱਟਾਂ ਮਾਰ ਕੇ ਇਹ ਜਿਹੜਾ ਛੋਟਾ ਬੈਗ ਸੀਗਾ ਇਹਦੇ, ਉਹ ਖੋਹ ਕੇ ਲੈ ਕੇ ਭੱਜ ਗਏ।
ਕਿੰਨੇ ਪੈਸੇ ਸੀ?
ਇਹ ਪੰਜ ਲੱਖ ਰੁਪਏ ਕਹਿ ਰਿਹਾ ਕਰੀਬ।
ਕਿੱਥੋਂ ਆ ਰਿਹਾ ਸੀ ਬੰਦਾ ਇਹ?
ਇਹ ਪੰਪ ਤੋਂ ਆ ਰਿਹਾ ਵਾ।
ਅੱਗੇ ਕਿੱਥੇ ਜਾ ਰਿਹਾ ਸੀ?
ਇਹਨਾਂ ਨੂੰ ਦੂਜਾ ਪੈਟਰੋਲ ਪੰਪ ਅੱਗੇ ਆ, ਉੱਥੇ ਜਾ ਰਿਹਾ ਸੀਗਾ।